ਗੁਰੂ ਨਾਨਕ ਜੀ ਚੜ੍ਹਾਈ ਕਰ ਗਏ, ਫੌਤ ਹੋ ਗਏ ਕਰਤਾਰਪੁਰ ਸਾਹਿਬ। ਜਦੋਂ ਆਪ ਚੜ੍ਹਾਈ ਕਰ ਗਏ ਤੇ ਉੱਥੇ ਚੰਗੀ ਭਲੀ ਲੜਾਈ ਪੈ ਗਈ ਸੀ। ਮੁਸਲਮਾਨ ਕਹਿੰਦੇ ਸੀ, "ਇਹ ਤੇ ਬਾਬਾ ਸਾਡਾ ਐ", ਮੁਸਲਮਾਨ ਸੀ। ਹਿੰਦੂ ਕਹਿੰਦੇ ਸੀ ਕਿ ਇਹ ਬਾਬਾ ਜੀ ਸਾਡੇ ਆ, ਕਿਉਂਕਿ ਆਪ ਜੀ ਦੇ ਪਿਤਾ ਜੀ ਹਿੰਦੂਇਜ਼ਮ ਚ ਸਨ, ਹਿੰਦੂ ਮਜ਼ਹਬ ਚ ਸਨ ਨਾ।
ਹਾਂਜੀ, ਹਾਂਜੀ।
ਤੇ ਜ਼ਾਹਿਰ ਹਿੰਦੂ ਹੀ ਸਨ ਗੁਰੂ ਨਾਨਕ ਜੀ, ਲੇਕਿਨ ਉਹਨਾਂ ਦੀ ਤਾਲੀਮ ਹਿੰਦੂ ਨਹੀਂ ਸੀ, ਉਹਨਾਂ ਦੀ ਤਾਲੀਮ ਸਾਂਝ ਦੀ ਤਾਲੀਮ। ਹੁਣ ਇੱਕ ਕਹਿੰਦੇ ਬਈ ਇਹ ਸਾਡਾ ਬੰਦਾ ਐ, ਅਸੀਂ ਇਹਨੂੰ ਕਿਉਂ ਦਫਨਾਈਏ? ਦੂਜਾ ਕਹਿੰਦਾ ਸਾਡਾ ਬੰਦਾ, ਅਸੀਂ ਕਿਉਂ ਇਹਨਾਂ ਨੂੰ ਸੰਗਸਾਰ ਕਰੀਏ? ਤੇ ਉਹਦੇ ਵਿੱਚ ਇੱਕ ਬੰਦਾ ਆਇਆ, ਬਜ਼ੁਰਗ ਆਏ, ਉਹ ਆਪ ਹੀ ਆਏ ਬਾਬਾ ਨਾਨਕ। ਉਹਨਾਂ ਨੇ ਕਿਹਾ, "ਭਲਿਆ, ਕੀ ਗੱਲ ਹੈਗੀ ਐ?" ਉਹਨਾਂ ਨੇ ਕਿਹਾ, "ਜੀ ਗੱਲ ਇਹ ਹੈਗੀ ਐ ਕਿ ਬਾਬਾ ਜੀ ਸਾਡਾ ਐ, ਮੁਸਲਮਾਨ ਸੀ, ਤੇ ਅਸੀਂ ਇਹਨਾਂ ਦੀ ਤਦਫੀਨ ਕਰਨੀ, ਕਬਰ ਬਣਾਣੀ।" ਤੇ ਦੂਸਰੇ ਕਹਿੰਦੇ, "ਜੀ ਇਹ ਬਾਬਾ ਜੀ ਹਿੰਦੂ ਸਨ, ਅਸੀਂ ਸੰਗਸਾਰ ਕਰਨਾ ਐ।" ਤੇ ਕਹਿੰਦੇ, "ਬਸ ਇਹੀ ਮਸਲਾ, ਹੋਰ ਮਸਲਾ ਤੇ ਕੋਈ ਨਹੀਂ?" ਕਹਿੰਦੇ, "ਹਾਂ ਜੀ, ਇਹੀ ਮਸਲਾ।" ਤੇ ਜੇ ਅਗਰ ਹੱਲ ਹੋ ਜਾਏ ਤੇ ਕਹਿੰਦੇ, "ਸਾਨੂੰ ਮਨਜ਼ੂਰ ਐ।" ਦੋਵੇਂ ਧਰਮਾਂ ਨੇ, ਜੋ ਦੋ ਤਿੰਨ ਧਰਮ ਸੀ, ਉਹਨਾਂ ਨੇ ਕਿਹਾ, "ਠੀਕ ਐ ਜੀ, ਜਿਵੇਂ ਤੁਸੀਂ ਕਹੋ।" ਅੱਛਾ। ਉਹਨਾਂ ਨੇ ਕਿਹਾ, "ਅੱਛਾ ਦੇਖੋ, ਉਹ ਚਾਦਰ ਸਫੈਦ ਉੱਤੇ ਨਾ, ਬਾਬਾ ਨਾਨਕ ਜੀ ਤੇ ਸਫੈਦ ਚਾਦਰ ਪਈ ਹੋਈ। ਉਹਨਾਂ ਨੇ ਕਿਹਾ, "ਤੁਸੀਂ ਚਾਦਰ ਚੁੱਕ ਕੇ ਦੇਖੋ, ਤੇ ਜੇ ਬਾਬਾ ਜੀ ਦਾ ਮੂੰਹ ਸਿੱਧਾ ਹੋਇਆ, ਉੱਤੇ ਨੂੰ ਹੋਇਆ ਆਸਮਾਨ ਵੱਲ, ਤੇ ਤੁਸੀਂ ਸਮਝ ਲਓ ਬਾਬਾ ਜੀ ਹਿੰਦੂ ਐ, ਇਹਨਾਂ ਨੂੰ ਸੰਗਸਾਰ ਕਰ ਦੇਣਾ। ਤੇ ਜੇ ਬਾਬਾ ਜੀ ਦਾ ਮੂੰਹ ਇੱਧਰ ਕਿਬਲਾ ਤਰਫ ਸ਼ਰੀਫ ਵੱਲ ਹੋਇਆ, ਇਸ ਤਰ੍ਹਾਂ ਮੁੜਿਆ ਹੋਇਆ, ਤੇ ਸਮਝ ਲਓ ਬਾਬਾ ਮੁਸਲਮਾਨ ਐ ਤੇ ਤਦਫੀਨ ਕਰ ਦੇਣਾ, ਕਬਰ ਬਣਾ ਦੇਣਾ।" ਅੱਛਾ। ਉਹਨਾਂ ਨੇ ਕਿਹਾ, "ਠੀਕ ਐ ਜੀ, ਸਾਨੂੰ ਮਨਜ਼ੂਰ ਐ।" ਤੇ ਉਹ ਲੜਾਈ, ਉਹ ਜਦੋਂ ਚੱਦਰ ਚੁੱਕੀ ਤੇ ਉੱਥੋਂ ਬਾਬਾ ਜੀ ਦਾ ਸ਼ਰੀਰ ਰੂਹਾਨੀ ਤੌਰ ਤੇ ਗਾਇਬ ਸੀ। ਉੱਥੇ ਦੋ ਗੁਲਾਬ ਦੇ ਫੁੱਲ ਪਏ ਸੀ। ਹੁਣ ਮੈਨੂੰ ਤੁਸੀਂ ਦੱਸੋ, ਜਿਨ੍ਹਾਂ ਨੇ ਆਪਣਾ ਮਰ ਕੇ ਵੀ ਜਿਹੜਾ ਆਪਣਾ ਉਹ ਸਾਂਝ ਨਹੀਂ ਛੱਡੀ, ਤੇ ਉਹ ਫਿਰ ਇੱਕ ਫੁੱਲ ਤੇ ਅੱਧੀ ਚੱਦਰ ਮੁਸਲਮਾਨਾਂ ਨੇ ਲਈ, ਅੱਛਾ। ਇੱਕ ਫੁੱਲ ਤੇ ਇੱਕ ਚੱਦਰ, ਅੱਧੀ ਚੱਦਰ ਉਹ ਦੂਸਰਿਆਂ ਨੇ ਲਈ, ਤੇ ਉੱਥੇ ਤਦਫੀਨ ਕੀਤੀ ਉਹ ਚੱਦਰ ਔਰ ਫੁੱਲ। ਕਰਤਾਰਪੁਰ ਸਾਹਿਬ ਤੁਸੀਂ ਦੇਖਿਆ ਹੋਣਾ।
ਜੀ, ਜੀ।
ਇੱਕ